ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬੰਗਾ ਬੱਸ ਸਟੈਂਡ ਤੋਂ ਲਾਈਵ ਹੋ ਰਿਹਾ ਜੀ। ਇੱਥੇ ਰਾਜਾ ਸਾਹਿਬ ਦੇ 84ਵੀਂ ਵਰਸੀ ਦੇ ਸੰਬੰਧ ਵਿੱਚ ਗੁਰੂ ਕੇ ਲੰਗਰ ਬਹੁਤ ਵੱਡੀ ਗਿਣਤੀ ਵਿੱਚ ਚੱਲਦਾ ਹੈ। ਆਓ ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦਾ ਜੀ।
ਦੋ ਮਿੰਟ ਰੁਕ ਲਓ ਜੀ, ਹਜੇ ਨਾ ਵਧਾਇਓ। ਹਜੇ ਥੋੜਾ ਜਿਹਾ ਚੈਨਲ ਵਾਲੇ ਵੀਡੀਓ ਬਣਾ ਰਹੇ ਆ ਆ ਮੇਰੇ ਮੋਟਰਸਾਈਕਲ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਪਰਲੀ ਸਾਈਡ ਤੇ ਆਪਣੇ ਮੋਟਰਸਾਈਕਲ ਹੌਲੀ ਹੌਲੀ ਕੱਢ ਲਓ ਮੇਰਾ ਵੀਰ। ਸੰਗਤ ਨੂੰ ਬੇਨਤੀ ਹੈ ਥੋੜਾ ਥੋੜਾ ਸਾਈਡ ਤੇ ਦੇਖ ਕੇ ਚੱਲਿਆ ਕਰੋ, ਥੋੜਾ ਜਿਹਾ ਪਿੱਛੇ ਮੋਟਰਸਾਈਕਲ ਗੱਡੀਆਂ ਦੇਖ ਲਿਆ ਕਰੋ ਥੋੜਾ ਜਿਹਾ। ਹੱਥ ਜੋੜ ਕੇ ਬੇਨਤੀ ਹੈ ਮੇਰੀ ਸੰਗਤ ਨੂੰ। ਕੜ੍ਹੀ ਚੌਲ ਦਾ ਲੰਗਰ ਚੱਲ ਰਿਹਾ ਜੀ। ਕੜ੍ਹੀ ਚੌਲ ਲੰਗਰ ਖਵਾਓ ਤਾਂ ਅੰਦਰ ਬਹਿ ਕੇ ਕੂਲਰ ਲੱਗੋ ਆ, ਵਧੀਆ ਤਰੀਕੇ ਨਾਲ ਬਹਿ ਕੇ ਪੰਡਾਲ ਦੇ ਵਿੱਚ ਛਕਣ ਦੀ ਕਿਰਪਾਲਤਾ ਕਰੋ। ਮੂਹਰੇ ਮੇਰੇ ਵੀਰਾਂ ਦਾ ਜੂਸ ਚੱਲ ਰਿਹਾ, ਬਹੁਤ ਠੰਡਾ ਠੰਡਾ ਜੂਸ ਹੈ, ਪੀ ਕੇ ਜਾਣ ਦੀ ਕਿਰਪਾਲਤਾ ਜ਼ਰੂਰ ਕਰਨੀ ਜੀ। ਬਹੁਤ ਠੰਡਾ ਠੰਡਾ ਜੂਸ ਹੈ ਜੀ। ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ।
ਹੁਣ ਤੁਸੀਂ ਬੰਗਾ ਬੱਸ ਸਟੈਂਡ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ ਜੀ।
ਛੋਟੀ ਗੱਡੀ ਦੇ ਵਿੱਚ
ਇਹ ਰਾਜਾ ਸਾਹਿਬ ਦੀ 84ਵੀਂ ਵਰਸੀ ਦੇ ਸੰਬੰਧ ਦੇ ਵਿੱਚ ਇਹ ਗੁਰੂ ਕੇ ਲੰਗਰ ਚੱਲ ਰਿਹਾ ਹੈ ਜੀ।
ਵੀਰੇ ਜੀ, ਸੇਵਾਦਾਰਾਂ ਨੂੰ ਬੇਨਤੀ ਆ, ਗੱਡੀਆਂ ਪਰਲੇ ਪਾਸੇ ਆਪਣੇ ਕਲਿੰਡਰ ਸਾਈਡ ਰੱਖੋ ਜੀ ਸਾਰੇ ਭਰਾ। ਕਲਿੰਡਰ ਸਾਈਡ ਰੱਖੋ ਜੀ ਗੱਡੀਆਂ, ਇੱਥੇ ਨਾ ਲਾ ਲਿਓ ਡਰਾਈਵਰ ਸਾਈਡ ਨਾ ਲਿਆਓ ਗੱਡੀਆਂ। ਕਲਿੰਡਰ ਸਾਈਡ ਤੇ ਗੱਡੀਆਂ ਲੈ ਕੇ ਜਾਓ ਜੀ। ਰਾਜਾ ਬਲੀ ਕਰ ਬਲੀ। ਖੜੀ ਇੱਥੇ ਨਾ ਕਰੋ ਜੀ, ਅੱਗੇ ਲੈ ਲਓ ਤਾਂ ਪਿੱਛੇ ਬਹਿ ਜਾਓ ਸੈਂਟਰ ਦੇ ਵਿੱਚ।
ਤੇ ਸੰਗਤਾਂ ਸਭ ਰਾਜਾ ਸਾਹਿਬ ਦੇ ਜਾ ਰਹੀਆਂ।
ਗੱਡੀਆਂ ਲਾਓ ਜੀ ਸਾਰੇ ਕੋਈ ਵੀ ਗੱਡੀ ਪਾਰਕਿੰਗ ਨਾ ਕਰੋ ਜੀ।
ਵੱਡ ਵੱਡੀਆਂ ਲਾਈਨਾਂ ਦੇਖ ਸਕਦੇ ਹਾਂ। ਇਹ ਸੰਗਤਾਂ ਲਈ ਕੜ੍ਹੀ ਪਕੌੜਾ ਅਹ, ਤਿਆਰ ਹੋ ਰਿਹਾ ਜੀ। ਬੰਗਾ ਬੱਸ ਸਟੈਂਡ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਆ ਜੀ। ਅਹ, ਸਭ ਸੰਗਤ ਰਾਜਾ ਸਾਹਿਬ ਦੇ ਅਹ, ਦਰਸ਼ਨਾਂ ਨੂੰ ਜਾ ਰਹੀ ਹੈ ਜੀ। ਇਹ ਫ੍ਰੀ ਸੇਵਾ ਤੇ ਲੱਗੀਆਂ ਗੱਡੀਆਂ। ਇਹ ਦੇਖੋ ਕੋਕ ਦੀ ਅਹ, ਟਰਾਲੀ ਭਰ ਕੇ ਖਾਲੀ ਬੋਤਲਾਂ ਦੀ। ਇਹ ਲੰਗਰ ਅਹ, ਚੱਲ ਰਿਹਾ ਆ।
ਸੰਗਤ ਜੀ ਬੱਸ ਨੂੰ ਸਾਈਡ ਦੇ ਦਿਓ।
ਇਹ ਕੜਾਹ ਪ੍ਰਸ਼ਾਦ ਆ।
ਲੰਘ ਲੈਣ ਦਿਓ ਜੀ, ਲੰਘ ਲੈਣ।
ਇਹ ਸੰਗਤਾਂ ਛਕ ਰਹੀਆਂ ਪੂਰੇ ਆਨੰਦ ਦੇ ਨਾਲ।
ਸੇਵਾਦਾਰਾਂ ਨੂੰ ਬੇਨਤੀ ਆ ਥਾਲ ਹੈ ਨਹੀਂ ਗੇ
ਜਾਮ ਲੱਗ ਚੁੱਕਾ ਜੀ।
ਥਾਲ ਹੈ ਨਹੀਂ ਥਾਲ ਆ ਛੋਟਾ ਹਾਥੀ ਗਾਂਹ ਕਰੋ ਜੀ।
ਦੇਖੋ ਕਿਵੇਂ ਟਰਾਲੀ ਭਰੀ ਹੈ।
ਆ ਜਾਓ ਜੀ, ਆ ਜਾਓ, ਲੰਗਰ ਛਕ ਕੇ, ਛੋਲੇ ਪੂਰੀਆਂ ਦਾ ਲੰਗਰ ਛਕ ਕੇ, ਨਾਲ ਲਿਮਕਾ, ਕੋਕ, ਸਪਰਾਈਟ, ਫੈਂਟਾ।
ਇਹ ਬੱਸਾਂ ਦੀ ਸੇਵਾ ਕਰ ਰਹੀ ਹੈ। ਚਾਰ ਤੋਂ ਦੋ ਗੱਡੀ ਭਰੀ ਹੋਆ।
ਉਹ ਬੱਸ ਭਰੀ ਆ ਜੀ, ਬੱਸ 'ਚ ਨਾ ਹੋਰ ਬੈਠੋ, ਮਗਰ ਹੈਗੀ ਆ, ਮਗਰ ਬਹਿ ਜਾਓ, ਮੋਹਰੇ ਆ ਕੇ ਰੁਕ ਜਾਣਾ, ਮੋਹਰੇ ਬੈਠਿਓ।
ਲੰਗਰ ਚੱਲ ਰਿਹਾ ਜੀ।
ਡਰਾਈਵਰਾਂ ਨੂੰ ਬੇਨਤੀ ਆ, ਹੁਣ ਸੰਗਤ ਇੱਥੇ ਨਾ ਚੜਾਓ।
ਕੋਲਡ ਕਾਫੀ ਹੈ ਜੀ। ਇਹ ਕੋਲਡ ਕਾਫੀ ਦੇ ਲੰਗਰ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੀ। ਬਾਈ ਜੀ, ਕਿਹੜਾ ਪਿੰਡ ਹੈ? ਭਰੋ ਮਜਾਰਾ ਦੀਆਂ ਇਹ ਰਾਜਾ ਸਾਹਿਬ ਦੇ ਪਿੰਡ ਲੱਗੇ ਹੋਏ ਜੀ। ਇਹ ਠੰਡੇ ਦਾ ਇਹ ਕੱਪ ਭਰੇ ਪਏ ਆ। ਇੱਥੇ ਦੇਖੋਗੇ ਤਾਂ ਰੱਛੇ ਰਸ਼ ਬਹੁਤ ਅੱਜ ਰਸ਼ ਵਾ, ਕੱਲ੍ਹ ਨਾਲੋਂ ਕਿਤੇ ਜ਼ਿਆਦਾ ਰਸ਼ ਵਾ। ਇਹ ਲੱਸੀ ਦਾ ਲੰਗਰ ਹੈ ਜੀ। ਇਹ ਫ੍ਰੀ ਸਾਈਕਲ ਸਟੈਂਡ ਹੈ ਜੀ। ਤੇ ਤੁਸੀਂ ਇਹਨਾਂ ਦੀਆਂ ਕੱਲ੍ਹ ਵੀ ਲਾਈਵ ਤਸਵੀਰਾਂ ਦੇਖੀਆਂ ਸੀਗੀਆਂ, ਅੱਜ ਫਿਰ ਮੈਂ ਤੁਹਾਨੂੰ ਦਿਖਾਉਣਾ। ਦੇਖੋ ਤੁਸੀਂ ਇੱਥੇ ਗਿਣਤੀ ਨਹੀਂ ਕਰ ਸਕਦੇ ਕਿ ਇੱਥੇ ਕਿੰਨੇ ਕੁ ਮੋਟਰਸਾਈਕਲ ਖੜ੍ਹੇ ਆ। ਇਹ ਸਾਹਮਣੇ ਰਾਜ ਸਾਹਿਬ ਦਾ ਦਰਬਾਰ ਆ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਜੀ। ਇਹ ਫ੍ਰੀ ਮੋਟਰਸਾਈਕਲ ਸਟੈਂਡ ਆ ਜੀ।
ਇਹ ਸੇਵਾਦਾਰ ਕਈਆਂ ਦਿਨਾਂ ਤੋਂ ਇੱਥੇ ਜੁਟੇ ਹੋ ਆ। ਜਿੱਧਰ ਵੀ ਦੇਖੋ ਤੁਸੀਂ ਅਹ ਮੋਟਰਸਾਈਕਲ ਆ ਡੇ ਐਂਡ ਨਾਈਟ ਦੀਆਂ ਸ਼ਿਫਟਾਂ ਵੀ ਕਰਦੇ ਆ। ਜਿੱਧਰ ਦੇਖੋ ਤੁਸੀਂ ਮੋਟਰਸਾਈਕਲ ਹੀ ਮੋਟਰਸਾਈਕਲ ਕੋਈ ਗਿਣਤੀ ਨਹੀਂ ਇੱਥੇ। ਹੈਂ। ਬਹੁਤ ਇਹਨਾਂ ਦੀ ਸੇਵਾ, ਬਹੁਤ ਉਪਰਾਲਾ ਬੜਾ। ਵਾਹਿਗੁਰੂ।